ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ। ਸਾਥੀਓ, ਮੈਂ ਬਾਹਰ ਕੋਈ ਮੀਟਿੰਗ 'ਚ ਆਇਆ ਹੋਇਆ ਸੀ ਤੇ ਹੁਣੇ ਪਤਾ ਲੱਗਿਆ ਵੀ ਅਬੋਹਰ ਦੇ ਵਿੱਚ, ਆਪਣੇ ਅਬੋਹਰ ਦੇ ਵਿੱਚ ਇੱਕ ਬੜੀ ਦਰਦਨਾਕ ਤੇ ਖੌਫਨਾਕ ਘਟਨਾ ਵਾਪਰੀ ਹੈ ਕੁਝ ਦੇਰ ਪਹਿਲੇ ਹੀ। ਤੇ ਸੰਜੇ ਵਰਮਾ ਜੀ, ਜਿਹੜੇ ਆਪਣੇ ਆਗੂ ਵਪਾਰੀ ਸੀਗੇ ਆਪਣੇ ਸ਼ਹਿਰ ਦੇ, ਉਹਨਾਂ ਨੂੰ ਦਿਨ ਦਹਾੜੇ ਗੋਲੀਆਂ ਮਾਰ ਕੇ ਬਦਮਾਸ਼ਾਂ ਨੇ, ਗੈਂਗਸਟਰਾਂ ਨੇ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਹੈ। ਤੇ ਕੀ ਹਾਲਾਤ ਹੈ ਪੰਜਾਬ ਦੇ ਵਿੱਚ, ਕੀ ਹਾਲਾਤ ਹੈ ਆਪਣੇ ਅਬੋਹਰ ਦੇ ਵਿੱਚ, ਕਿੱਥੇ ਕਾਨੂੰਨ ਵਿਵਸਥਾ ਹੈ? ਕੁਝ ਦਿਨ ਲਗਾਤਾਰ ਕਈ ਦਿਨਾਂ ਤੋਂ ਮੈਂ ਐਸਐਸਪੀ ਨੂੰ ਵੀ, ਡੀਜੀਪੀ ਨੂੰ ਵੀ ਚਿੱਠੀਆਂ ਵੀ ਲਿਖ ਰਿਹਾ, ਉਹਨਾਂ ਨੂੰ ਦੱਸ ਰਿਹਾ ਵੀ ਸਾਡੇ ਅਬੋਹਰ ਦੇ ਥਾਣੇ ਖਾਲੀ ਪਏ ਹੈ, ਕਾਨੂੰਨ ਵਿਵਸਥਾ ਜਿਹੜੀ ਹੈ ਤਹਿਸ ਨਹਿਸ ਹੋ ਚੁੱਕੀ ਹੈ। ਤੇ ਇਹ ਜਿਹੇ ਹਾਲਾਤ, ਇਹ ਜਿਹੀ ਘਟਨਾ ਤਾਂ ਜਦੋਂ ਪੰਜਾਬ ਦੇ ਵਿੱਚ ਕਾਲਾ ਦੌਰ ਸੀ, ਉਸ ਟਾਈਮ ਵੀ ਸਾਡੇ ਸ਼ਹਿਰ ਦੇ ਵਿੱਚ ਨਹੀਂ ਵਾਪਰੀ। ਤੇ ਬਿਲਕੁਲ ਭਗਤ ਸਿੰਘ ਚੌਂਕ, ਜਿਵੇਂ ਮੈਂ ਕਹਿ ਰਿਹਾ, ਕੁਝ ਟਾਈਮ ਪਹਿਲੇ ਹੀ ਆਹ ਘਟਨਾ ਵਾਪਰਦੀ ਹੈ ਵੀ ਦਿਨ ਦਹਾੜੇ ਆ ਕੇ, ਜਿੰਨਾ ਕੁ ਮੈਨੂੰ ਇਨਫੋਰਮੇਸ਼ਨ ਮਿਲੀ ਵੀ ਤਿੰਨ ਵਿਅਕਤੀ ਆ ਕੇ ਸੰਜੇ ਜੀ ਦੇ ਉਹਨਾਂ ਨੇ ਗੋਲੀਆਂ ਮਾਰੀ ਤੇ 10 ਤੋਂ ਜ਼ਿਆਦਾ ਸੁਣਨ ਚ ਆਇਆ ਹੈ ਵੀ ਗੋਲੀਆਂ ਉਹਨਾਂ ਨੂੰ ਮਾਰੀ ਗਈ। ਤੇ ਬਿਲਕੁਲ ਮੈਂ ਪੰਜਾਬ ਸਰਕਾਰ ਨੂੰ, ਪੁਲਿਸ ਨੂੰ, ਸਾਰੀ ਟੀਮਾਂ ਆਪਣੀ ਜਿੰਨੀ ਕੁ ਤਾਕਤ ਹੈ ਉਹਦੇ ਵਿੱਚ ਲਾਓ। ਮਤਲਬ ਆਹ ਜਿਹੜਾ ਮਾਹੌਲ ਹੈ ਸਰੇਆਮ, ਹੁਣ ਐਕਚੁਅਲੀ ਸਹੀ ਤਾਂ ਚਲੋ ਪੁਲਿਸ ਇਨਵੈਸਟੀਗੇਸ਼ਨ ਕਰੂਗੀ, ਲੇਕਿਨ ਰੋਜ਼ ਸੁਣਨ ਚ ਆਂਦਾ ਹੈ। ਕੁਝ ਦਿਨ ਪਹਿਲੇ ਹੀ ਆਪਾਂ ਵੇਖਿਆ ਇੱਕ ਡਾਕਟਰ ਨੂੰ ਜਾ ਕੇ ਗੋਲੀ ਮਾਰਤੀ ਗੈਂਗਸਟਰਾਂ ਨੇ। ਰੋਜ਼ ਇਸ ਟਾਈਪ ਦੀ ਵਾਰਦਾਤ ਜਿਹੜੀ ਹੈ, ਰੋਜ਼ ਇਸ ਟਾਈਪ ਦੇ ਪੂਰੇ ਪੰਜਾਬ ਦੇ ਵਿੱਚ ਵਾਰਦਾਤਾਂ ਹੋ ਰਹੀ ਹੈ। ਕਿੱਥੇ ਕਾਨੂੰਨ ਵਿਵਸਥਾ? ਕੀ ਪੁਲਿਸ ਕਰ ਰਹੀ ਹੈ? ਕੀ ਸਰਕਾਰ ਕਰ ਰਹੀ ਹੈ? ਤੇ ਬਹੁਤ ਹੀ ਅਫਸੋਸ ਹੋਇਆ, ਬਹੁਤ ਹੀ ਦਰਦਨਾਕ ਤੇ ਖੌਫਨਾਕ ਘਟਨਾ ਵਾਪਰੀ ਹੈ। ਤੇ ਜੇ ਸਾਨੂੰ ਇਨਸਾਫ ਪੁਲਿਸ ਨਹੀਂ ਜਲਦ ਤੋਂ ਜਲਦ ਦਵਾਉਂਦੀ ਹੈ, ਸਾਨੂੰ ਸੜਕਾਂ ਤੇ ਉਤਰਨਾ ਪੈਣਾ ਹੈ। ਐਂਡ ਖਾਸ ਕਰਕੇ ਜਿਵੇਂ ਮੈਂ ਕਿਹਾ, ਅਬੋਹਰ ਵਾਸਤੇ ਮੈਨੂੰ ਇੰਨੇ ਵਪਾਰੀ ਭਰਾਵਾਂ ਦਾ ਫੋਨ ਆ ਰਹੇ ਹੈ ਵੀ ਕੀ ਕੀ ਹੋ ਰਿਹਾ, ਕੀ ਹੋ ਰਿਹਾ ਆਪਣੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ। ਤੇ ਬਹੁਤ ਹੀ ਦਰਦਨਾਕ ਤੇ ਖੌਫਨਾਕ ਘਟਨਾ ਹੈ। ਐਂਡ ਜਿਵੇਂ ਮੈਂ ਕਿਹਾ, ਪਤਾ ਨਹੀਂ ਹੁਣ ਉਮੀਦ ਰੱਖ ਵੀ ਸਕਦੇ ਆ ਨਹੀਂ ਪੰਜਾਬ ਪੁਲਿਸ ਤੋਂ, ਸਰਕਾਰ ਤੋਂ, ਇਸ ਸਰਕਾਰ ਤੋਂ, ਕਿਉਂਕਿ ਜਿਵੇਂ ਮੈਂ ਕਿਹਾ, ਪੂਰੇ ਪੰਜਾਬ ਦੇ ਵਿੱਚ ਕੀ ਕੁਝ ਚੱਲ ਰਿਹਾ, ਰੋਜ਼ ਇਸ ਟਾਈਪ ਦੀ ਘਟਨਾ ਹੈ ਜਿਹੜੀ ਹੈ ਵਾਪਰ ਰਹੀ ਹੈ, ਸਰੇਆਮ ਬਦਮਾਸ਼ ਗੈਂਗ ਚਲਾ ਰਹੇ ਹੈ।
ਬਹੁਤ ਹੀ ਅਫਸੋਸ ਹੋਇਆ। ਤੇ ਜਿਹੜੇ ਸੰਜੇ ਜੀ, ਉਹਨਾਂ ਨਾਲ ਮੇਰੇ ਪਰਸਨਲ ਤਾਲੁਕਾਤ ਸੀਗੇ, ਸਾਡੇ ਪਰਿਵਾਰ ਨਾਲ ਕਾਫੀ ਅਰਸੇ ਤੋਂ ਜੁੜੇ ਸੀ। ਮੈਂ ਤਾਂ ਆਹੀ ਅਰਦਾਸ ਕਰੂੰਗਾ ਵੀ ਉਹਨਾਂ ਦੀ ਆਤਮਾ ਨੂੰ, ਉਹਨਾਂ ਦੇ ਪਰਿਵਾਰ ਨੂੰ, ਰੱਬ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ, ਉਹਨਾਂ ਦੇ ਪਰਿਵਾਰ ਨੂੰ ਬਲ ਬਖਸ਼ਣ। ਲੇਕਿਨ ਅਸੀਂ ਅੱਜ ਅਬੋਹਰ ਤੇ ਮੈਂ ਸਾਰੇ ਉਹਨਾਂ ਨਾਲ ਖੜੇ ਹਾਂ, ਉਹਨਾਂ ਦੇ ਪਰਿਵਾਰ ਨਾਲ ਖੜੇ ਹਾਂ। ਓਮ ਸ਼ਾਂਤੀ।